ਅੱਜ ਦੇ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਰਦਾਰ ਸਵਾਦ ਕਰਦਾ ਏ। ਫਰੀਕੋਟ ਜ਼ਿਲ੍ਹੇ ਦੇ ਪਿੰਡ ਚੰਦਪਾਣ ਦੇ ਵਿੱਚ ਕੁਸਮਾ ਪਹਿਲਾਂ ਇੱਕ ਵਿਵਾਦ ਹੋਇਆ ਸੀ ਜੋ ਕਿ ਪੂਰੇ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਰਿਹਾ। ਹਾਲਿਓ ਮੱਠਾ ਨਹੀਂ ਪਿਆ ਤੇ ਇੱਕ ਹੋਰ ਨਵਾਂ ਵਿਵਾਦ ਖੜਾ ਹੋ ਗਿਆ ਏ। ਇਸ ਵਾਰ ਪੰਚਾਇਤ ਦਾ ਕਹਿਣਾ ਹੈ ਕਿ ਸਰਕਾਰ ਧੱਕੇ ਨਾਲ ਉਹਨਾਂ ਦੇ ਪਿੰਡ ਦੇ ਵਿੱਚ ਪ੍ਰਬੰਧਕ ਲਾ ਰਹੀ ਹੈ ਜਿਸ ਦਾ ਕਿ ਉਹ ਵਿਰੋਧ ਕਰ ਰਹੇ ਨੇ। ਜਿਸ ਦੇ ਚੱਲਦਿਆਂ ਅੱਜ ਉਹਨਾਂ ਵੱਲੋਂ ਫਰੀਕੋਟ ਦੇ ਵਿੱਚ ਇੱਕ ਧਰਨਾ ਪ੍ਰੋਗੈਸ਼ਨ ਕਰਕੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਕਿਸੇ ਵੀ ਹਾਲਤ ਦੇ ਵਿੱਚ ਪਿੰਡ ਦੇ ਵਿੱਚ ਪ੍ਰਬੰਧਕ ਨਹੀਂ ਲਗਣ ਦੇਣਗੇ ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਟੋਟਲ 9 ਮੈਂਬਰ ਹਨ ਉਹਨਾਂ ਦੇ ਨਾਲ 4 ਮੈਂਬਰ ਹਨ ਉਹਨਾਂ ਦੇ ਇੱਕ ਮੈਂਬਰਾਂ ਨੂੰ ਡਰਾਇਆ ਵੀ ਧਮਕਾਇਆ ਜਾ ਰਿਹਾ ਹੈ ਉਹਨਾਂ ਵੱਲੋਂ ਜੈਤੋ ਦੇ ਵਿਧਾਇਕ ਉੱਪਰ ਵੀ ਸਵਾਲ ਖੜੇ ਕੀਤੇ ਗਏ ਨੇ ਕਿ ਉਹ ਜਾਣ ਪਛਾਨ ਕੇ ਪਿੰਡ ਦੇ ਵਿੱਚ ਪ੍ਰਬੰਧਕ ਲਾਉਣਾ ਚਾਹੁੰਦੇ ਤੁਸੀਂ ਵੀ ਚਲੋ ਇਸ ਬਾਰੇ ਕੀ ਕਹਿੰਦੇ ਨੇ ਪਿੰਡ ਦੇ ਸਰਪੰਚ ਅਤੇ ਦੂਜੇ ਪਾਸੇ ਨੌਜਵਨ ਪਸਾਵਾ ਦੀ ਆਗੂ ਨੌਨੀ ਹਾਲ ਕੜਜਲਪਾਉਂਦੇ ਸਰਪੰਚ ਜੇ ਜੰਦਪਾਨ ਦੇ ਵਿੱਚ ਹੋਇਆ ਸੀਗਾ 5 ਫਰਵਰੀ ਨੂੰ ਘਟਨਾ ਉਹ ਉਸ ਨੂੰ ਲੈ ਕੇ ਗਮਦੂਰ ਸਿੰਘ ਪੱਪੂ ਵਰਗੇ ਉਸੇ ਦਿਨ ਤੋਂ ਬੱਬਾ ਪਰ ਹੋਏ ਪਏ ਸੀਗੇ ਤੇ ਪ੍ਰਸ਼ਾਸਨ ਵੀ ਬਿਲਕੁਲ ਉਹਨਾਂ ਦੇ ਨਾਲ ਖੜਾ ਸੀ ਅਮੋਲਕ ਦੇ ਕਹਣੇ ਤੇ ਖੜਾ ਸੀਗਾ ਤੇ ਹੁਣ ਵੀ ਅਮੋਲਕ ਬਹੁਤ ਸਾਰੀਆਂ ਗੱਲਾਂ ਕਹਿੰਦਾ ਇਹ ਮੁੰਡਾ ਬਹੁਤ ਵਧੀਆ ਸਰਪੰਚ ਆ ਜੋ ਤੇ ਇਹ ਮੁੰਡਾ ਸਾਡੀ ਪਾਰਟੀ ਦੇ ਵੀ ਤੁਸੀਂ ਤਾਂ ਕਰਕੇ ਇਹਨਾਂ ਟੌਰਚਰ ਕਰਵਾਇਆ ਸੀਗਾ ਜੇ ਤੁਹਾਡੀ ਆਲ ਦੀ ਪਾਰਟੀ ਦਾ ਸੀਗਾ ਇਸ ਕਰਕੇ ਤੁਸੀਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਦੱਸਣਾ ਚਾਹੁੰਨੀ ਆ ਦੇਖੋ ਇਹ ਜੇ ਕਹਿੰਦੇ ਆ ਨਾ ਵੀ ਸਾਡੀ ਪਾਰਟੀ ਦਾ ਅਸੀਂ ਬਹੁਤ ਬਦਲਾਅ ਲੈ ਕੇ ਆਂਦਾ ਸੀ ਆਮ ਆਦਮੀ ਪਾਰਟੀ ਦਾ ਇਹ ਬਦਲਾਅ ਤਾਂ ਅੰਤੀਜਾ ਆਪਾਂ ਨੂੰ ਇਹ ਮਿਲਦਾਗਾ ਕਿ ਨਾ ਪਹਿਲਾਂ ਸਾਡੇ ਤੇ ਸੱਟ ਆਇਆ ਚੰਦ ਭਾਣ ਦੇ ਲੋਕਾਂ ਤੇ ਹੁਣ ਫੇਰ ਦੁਬਾਰੇ ਉਸ ਸਰਪੰਚੀ ਨੂੰ ਲੈ ਕੇ ਗੱਲ ਆ ਗਈ ਆ ਤੇ ਇਹਨਾਂ ਨੇ ਸਰਪੰਚ ਤੋਂ ਜੋ ਕਿ ਸਾਨੂੰ ਅੱਜ ਮੀਟਿੰਗ ਹੋਈ ਸੀ ਉਹਦੇ ਵਾਂਦੇ ਵਿੱਚ ਜੋ ਕਿ ਸਾਨੂੰ ਬਾਹਰ ਆਇਆ ਸੂਤਾਂ ਸਭ ਨੇ ਪਤਾ ਲੱਗਿਆ ਸਾਡੀ ਕਾਰਵਾਈ ਰੈਸਟੋਰ ਫੜੇਗਾ ਇਹ ਕਹਿੰਦੀ ਹੈ ਵੀ ਪ੍ਰਬੰਧਕ ਲਾਜਤਾ ਗਿਆਗਾ ਤੇ ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਜੋ ਕਹਿ ਦਿੰਦੇ ਅਸੀਂ ਲੜੀ ਨੂੰ ਮੂਰੇ ਰੱਖ ਦਿਆਂ ਸਰਕਾਰ ਕਹਿੰਦੀ ਆ ਵੱਡੇ ਵੱਡੇ ਦਾਅਵੇ ਕਰਦੀ ਆ ਤੇ ਅਸੀਂ ਕਹਿਣਾ ਚਾਹੁੰਦੇ ਹਾਂ ਜੋ ਵੀ ਪੰਜਾਬ ਦੇ ਲੋਕ ਆ ਪੰਜਾਬ ਪਸੰਦਾ ਸਾਡੇ ਨਾਲ ਕੱਢਣਾ ਚਾਹੀਦਾ ਬਿਲਕੁਲ ਜੋ ਚੰਦ ਭਾਨ ਦੇ ਵਿੱਚ ਹੋਇਆ ਸੀਗਾ ਇਹ ਕਹਿੰਦੀ ਆ ਕਿਸਾਨਾਂ ਦੇ ਨਾਲ ਵੀ ਅਸੀਂ ਕੱਢਦੇ ਹਾਂ ਬਿਲਕੁਲ ਸਰਕਾਰ ਜਿਹੜੀ ਹੈਗੀ ਕਿਸਾਨਾਂ ਦੇ ਨਾਲ ਵੀ ਧੱਕਾ ਕਰਦੀ ਆ ਤੇ ਜਿਹੜੇ ਤਣਾੜ ਹੁੰਦੇ ਆ ਆਪਣੇ ਆਪ ਨੂੰ ਸਮਰਾਇਦਾਰ ਕਹਿੰਦੇ ਘਵੰਦੇ ਆ ਉਹਨਾਂ ਦੇ ਨਾਲ ਇਹ ਸਰਕਾਰ ਖੜਦੀ ਆ ਤੇ ਨਾ ਆਮ ਨਾ ਤਾਂ ਆਮ ਕਿਸਾਨਾਂ ਨਾਲ ਖੜੇ ਤੇ ਨਾ ਹੀ ਆਮ ਮਜ਼ਦੂਰਾਂ ਨਾਲ ਖੜੇ ਆ ਸਰਕਾਰ ਜਿਹੜੀ ਚੋਣ ਹੋਈ ਆ ਉਸ ਸਮੇਂ ਸਰਫੰਤਲ ਹੋਈ ਸੀ ਕਿ VOTING ਨਾ ਚੁਤੀ ਨਾ ਜੀ ਜਰ ਨਾ ਜੀ ਸਰ ਵੋਟਾਂ ਨਾ ਹੋਈ ਸੀ ਚੋਣ ਪੰਚਾਇਤ ਮੈਂਬਰ ਵੀ ਵੋਟਾਂ ਨਾ ਬਣੇ ਸੀ ਐਸ ਵੀ ਵੋਟਾਂ ਨਾ ਬਣੇ ਰਹੀ ਸੀ ਤੇ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਵੀ ਜੋ ਕਿੰਨੇ ਕਿੰਨੇ ਹੁਣ ਕਿੰਨੇ ਮੈਂਬਰ ਤੁਹਾਡੇ ਨਾਲ ਜਿਹੜੇ ਇਸ ਸਮੇਂ ਤੋਂ ਨਾਲ ਸਾਥ ਦੇ ਰਹੇ ਤੁਹਾਡਾ ਹਾਂ ਜੀ ਸਾਡੇ ਨਾਲ ਸੀਗੇ ਚਾਰ ਪੰਚਾਇਤ ਮੈਂਬਰ ਸੀਗੇ ਇੱਕ ਪੰਚਾਇਤ ਮੈਂਬਰ ਉਹਨਾਂ ਨੇ ਕੱਲ ਹੀ ਦਰਾਤਮਕਾ ਕੇ ਆਏ ਜੱਜੀ ਅਰਗੇ ਉਹ ਦੱਸ ਸੀਗਾ ਤੁਹਾਨੂੰ ਉਹਦਾ ਚਾਚਾ ਯੂਐਸਾ ਕਰਕੇ ਗਏ ਵੀ ਉਹ ਛਰੇ ਆ ਮੇ ਫਿਰ ਮੋਲਕ ਹੀ ਕਹਿ ਰਿਹਾ ਨਾ ਜੇ ਉਹ ਮੋਲਕ ਕਹਿਣਾ ਚਾਹੁੰਦਾ ਹੋਵੇ ਵੀ ਭਾਈ ਤੁਸੀਂ ਇਸ ਹਾਰਕਤਾਂ ਤੋਂ ਬਾਅਦ ਆ ਜੋ ਚੰਦਪਾਣ ਦੇ ਵਿੱਚ ਜੋ ਵੀ ਕੁਝ ਹੋਇਆਗਾ ਅਗਲਾ ਪ੍ਰੋਟੈਸਟ ਕੀ ਹੈ ਅਗਲਾ ਪ੍ਰੋਟੈਸਟ ਅਸੀਂ ਪਰ ਵੰਡ ਤੇ ਨਈਲੇ ਕੰਦੇਵਾਗੇ ਜੋ ਵੀ ਸਾਡੇ ਅਸੀਂ ਇਨਸਾਫ ਪਸੰਦ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਤੁਸੀਂ ਸਾਡੇ ਨਾਲ ਉਦੋਂ ਵੀ ਖੜੇ ਸੀਗੇ ਹੱਥ ਜੋੜ ਕੇ ਮੈਂ ਇਹ ਹੀ ਬੇਨਤੀ ਕਰਨੀ ਚਾਹੁੰਨੀ ਵੀ ਜੋ ਸਾਡੇ ਨਾਲ ਏਡਾ ਖੈਰ-ਵਾਪਰਦਾ ਹੈਗਾ ਗਰੀਬ ਲੋਕਾਂ ਤੇ ਜਾਂ ਸਾਨੂੰ ਇਹ ਹੱਕ ਹੀ ਨਾ ਦੇਣ ਜੇ ਸਾਨੂੰ ਹੱਕ ਦੇ ਦਿਆ ਤਾਂ ਇਹ ਹੱਕ ਦੀ ਰੱਖਿਆ ਕਰਨੀ ਚਾਹੀਦੀ ਹੈ ਇਹਨਾਂ ਨੂੰ ਮੈਂ ਵੀ ਤੁਹਾਨੂੰ ਟੋਟਲ ਪੈਂਡ ਦੇ ਕਿੰਨੇ ਮੈਂਬਰ ਹੈ ਕਿ ਪੰਚਾਇਤ ਮੈਂਬਰ ਸਾਡੇ ਹੈਗੇ 9 ਦਾ ਚੰਦਪਾਣ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਇੱਕ ਡਿਸਪਿਊਟ ਚੱਲਦਾ ਸੀਗਾ ਉਹਦੇ ਦੌਰਾਨ ਹੀ ਜਿਹੜਾ ਚੰਦਪਾਣ ਦੇ ਜਿਹੜੇ ਉਹ ਗਮਦੂਰ ਜੱਜੀ ਹਰੀ ਆ ਉਹ ਲਗਾਤਾਰ ਐਮਐਲਏ ਮੋਲਕ ਦੀ ਸ਼ਹਿ ਦੇ ਉੱਪਰ ਜਿਹੜਾ ਸਰਪੰਚਾ ਮਨਦੀਪ ਕੌਰ ਜਿਹੜੀ ਚੰਦਪਾਣ ਦੀ ਉਹਨੂੰ ਸਰਪੰਚੀ ਤੋਂ ਲਾ ਕੇ ਪ੍ਰਬੰਧਕ ਲਾਉਣ ਦੀਆਂ ਜਿਹੜੀਆਂ ਉਹ ਕੋਸ਼ਿਸ਼ਾਂ ਕਰ ਰਹੇ ਸੀਗੇ ਤੇ ਅੱਜ ਡੀਡੀਪੀਓ ਸਾਹਿਬ ਦੇ ਉਹ ਬੁਲਾਏਗਾ ਸੀਗਾ ਜਿਹੜਾ ਪੰਚਾਇਤ ਨੂੰ ਮੀਟਿੰਗ ਕਰਨ ਵਾਸਤੇ ਤੇ ਉੱਥੇ ਡੀਡੀਪੀਓ ਸਾਹਿਬ ਜਿਹੜਾ ਦੋ ਭਾਗਾਂ ਦੇ ਵਿੱਚ ਮੀਟਿੰਗ ਕਰਦਾ ਪੰਚਾਇਤ ਨਾਲ ਪਹਿਲਾ ਸਰਪੰਚ ਨੂੰ ਬੁਲਾਉਂਦਾ ਉਹਦੇ ਵਿੱਚ ਸਰਪੰਚ ਸਾਹਿਬ ਦੇ ਨਾਲ ਜਿਹੜੇ 4 ਮੈਂਬਰ ਨੇ ਉਹ ਜਾਂਦੇ ਆ ਮੀਟਿੰਗ ਕਰਨਾ ਉਸ ਤੋਂ ਬਾਅਦ ਦੂਸਰੀ ਧਿਰ ਦੇ ਜਿਹੜੇ ਮੈਂਬਰ ਉਹਨਾਂ ਨੂੰ ਬੁਲਾਉਂਦਾ ਉਸ ਤੋਂ ਬਾਅਦ ਅਸੀਂ ਐਕਸ਼ਨ ਕਮੇਟੀ ਵੱਲੋਂ ਵੀ ਡੀਡੀਪੀਓ ਸਾਹਿਬ ਨੂੰ ਮਿਲੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਸਿਸਟਮ ਹੈ ਤੁਹਾਡਾ ਪ੍ਰਬੰਧਕ ਲਾਉਣ ਦਾ ਵੀ ਜਦੋਂ ਸਰਪੰਚ ਪਿੰਡ ਦੇ ਵਿੱਚ ਵਿਕਾਸ ਦਾ ਕੰਮ ਚਲਾਉਣਾ ਚਾਹੁੰਦੀ ਆ ਪਿੰਡ ਦੇ ਵਿੱਚ ਮਤੇ ਪਏ ਹੋਏ ਆ ਕਾਰਵਾਈ ਦੇ ਉੱਪਰ ਪੰਚਾਇਤ ਦੇ ਐਨਓਸੀ ਜਾਰੀ ਕੀਤੀ ਹੋਈ ਆ ਗਲੀਆਂ ਪਟਣ ਦੀ ਵੀ ਜਿੱਥੇ ਲੋਕ ਟਾਈਲ ਚਣੀ ਜਾਣੀ ਆ ਖੇਡ ਗਰਾਊਂਡ ਬਣਾਉਣ ਦਾ ਮਤਾ ਪਿਆ ਹੋਇਆ ਔਰ ਕਈ ਤਰ੍ਹਾਂ ਦੇ ਪਿੰਡ ਦੇ ਵਿਕਾਸ ਦੇ ਮਤੇ ਪਏ ਹੋਏ ਨੇ ਫਿਰ ਪ੍ਰਸ਼ਾਸਨ ਕੰਮ ਕਿਉਂ ਨਹੀਂ ਚਲਾਉਂਦੇ ਰਿਹਾ ਪ੍ਰਸ਼ਾਸਨ ਨੂੰ ਕੀ ਦਿੱਕਤ ਆ ਵੀ ਇਹ ਕਿੱਥੇ ਲਿਖਿਆ ਹੈਗਾ ਕਿ ਤੁਸੀਂ ਮਤੇ ਪਵਾ ਕੇ ਮਤਿਆਂ ਨੂੰ ਹੀ ਲਾਗੂ ਨਹੀਂ ਹੁੰਦੇ ਤੇ ਡੀਡੀਪੀਓ ਸਾਹਿਬ ਤਾਂ ਇਹ ਸੀਗਾ ਕਿ ਅਸੀਂ ਹਜੇ ਪ੍ਰਬੰਧਕ ਨਹੀਂ ਲਾਉਂਦੇ ਪਰ ਸਾਨੂੰ ਹੁਣ ਜਿਹੜਾ ਇੱਥੇ ਬਾਹਰ ਆ ਕੇ ਪਤਾ ਲੱਗਾ ਕੁਝ ਭਰੋਸੇਯੋਗ ਸੂਤਰਾਂ ਤੋਂ ਕਿ ਡੀਡੀਪੀਓ ਸਾਹਿਬ ਨੇ ਜਿਹੜਾ ਪ੍ਰਬੰਧਕ ਲਈ ਉਹ ਪ੍ਰਪੋਜ਼ਲ ਭੇਜ ਦਿੱਤੀ ਹੈ ਤੇ ਪ੍ਰਬੰਧਕ ਜਿਹੜਾ ਉਹ ਲਾਇਆ ਜਾ ਰਿਹਾ ਅਸੀਂ ਹੋਣ ਇੱਥੇ ਆਏ ਸੀਗੇ ਹੁਣ ਡੀਸੀ ਦਫ਼ਤਰ ਜਾ ਕੇ ਜਿਹੜਾ ਬੈਠਾਂਗੇ ਧਰਨੇ ਤੇ ਜਦੋਂ ਤਾਂ ਇਹਦਾ ਹੱਲ ਨਹੀਂ ਹੁੰਦਾ ਸੰਘਰਸ਼ ਸਾਡਾ ਜਿਹੜਾ ਉਹ ਜਾਰੀ ਰਹਿਣਾ ਹੈਗਾ ਤੇ ਖਾਸ ਤੌਰ ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਤੇ ਡੀਡੀਪੀਓ ਸਾਹਿਬ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਜਿਹੜਾ ਐਮਐਲਏ ਆ ਸਮਾਂ ਉਹਦਾ ਵੀ ਥੋੜਾ ਹੀ ਰਹਿ ਗਿਆ ਤੂੰ ਡੀਡੀਪੀਓ ਹਜੇ ਪਤਾ ਨਹੀਂ ਕਿੰਨਾ ਟਾਈਮ ਰਹਿਣਾ ਤੇ ਤੈਨੂੰ ਹੁਣ ਹਾਈ ਕੋਰਟ ਦੀਆਂ ਪੌੜੀਆਂ ਜਿਹੜੀਆਂ ਜਰੂਰ ਚੜਾਵਾਂਗੇ ਅਸੀਂ ਡੀਡੀਪੀਓ ਸਾਹਿਬ ਨੂੰ ਦੱਸਿਆ ਸੀ ਕਿ ਜਿਹੜੇ ਸਰਪੰਚ ਬੀਬੀ ਦੇ ਨਾਲ ਸਹਿਮਤ ਮੈਂਬਰ ਨੇ ਉਹਨਾਂ ਨੂੰ ਲਗਾਤਾਰ ਡਰਾਇਆ ਧਮਕਾਇਆ ਜਾ ਰਿਹਾ ਜਿਹੜਿਆਂ ਨੂੰ ਕੁਝ ਮੈਂਬਰਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜਿਹੜੇ ਖਰੀਦੇ ਨਹੀਂ ਜਾ ਰਹੇ ਉਹਨਾਂ ਨੂੰ ਇਹ ਡਰਾ ਧਮਕਾ ਕੇ ਉਥੇ ਕਹਿ ਜਾ ਰਿਹਾ ਕਿ ਜੇ ਮੀਟਿੰਗਾਂ ਦੇ ਵਿੱਚ ਆਇਓ ਉਥੇ ਲੜਾਈ ਹੋਊਗੀ ਗੋਲੀ ਚੱਲੂਗੀ ਬੰਦੇ ਮਰ ਸਕਦੇ ਆ ਤੁਸੀਂ ਮੀਟਿੰਗ ਦੇ ਵਿੱਚ ਨਾ ਆਇਓ ਇੱਕ ਬੀਬੀ ਜਿਹੜੀ ਚੰਦ ਭਾਨ ਦੀ ਜਿਹੜੀ ਪੰਚਾਇਤ ਮੈਂਬਰ ਸੀਗੀ ਉਹ ਮਾਨਸਾ ਵਾਲੀ ਸਾਈਡ ਉਹਦਾ ਪਿੰਡ ਆ ਉਸ ਲੜਕੀ ਦੇ ਚਾਚਾ ਜੀ ਇੱਥੇ ਖੜੇ ਨੇ ਮੌਜੂਦ ਆ ਉਹਨਾਂ ਦੇ ਘਰ ਜਾ ਕੇ ਕੱਲ ਪਰਸੋ ਗੱਡੀ ਭਰ ਕੇ ਲੈ ਜਾਂਦੇ ਆ ਜੱਜੀ ਹੁਰੀਆਂ ਦੇ ਕਿ ਅਸੀਂ ਚੇਅਰਮੈਨ ਆ ਇਹ ਕੋਸ਼ਿਸ਼ਾਂ ਤੇ ਉਹਦੇ ਦੱਸਦੇ ਆ ਤੇ ਇਹ ਕਿਹਾ ਜਾਂਦਾ ਉਹਨੂੰ ਕਿ ਜੇ ਮੀਟਿੰਗ ਦੇ ਵਿੱਚ ਆਏ ਤੇ ਉੱਥੇ ਗੋਲੀ ਚੱਲ ਸਕਦੀ ਆ ਤੇ ਤੁਹਾਡਾ ਨੁਕਸਾਨ ਹੋ ਸਕਦਾ ਤੁਸੀਂ ਮੀਟਿੰਗ ਦੇ ਵਿੱਚ ਨਹੀਂ ਆਉਣਾ ਸਰਪੰਚ ਦੇ ਨਾਲ ਨਹੀਂ ਖੜਨਾਗਾ ਤੇ ਲਗਾਤਾਰ ਡਰਾਅ ਧਮਕਾ ਕੇ ਜਿਹੜਾ ਮੈਂਬਰਾਂ ਨੂੰ ਪਾਸੇ ਕਰਕੇ ਸਰਪੰਚ ਨੂੰ ਜਿਹੜਾ ਉਹ ਸਰਪੰਚੀ ਤੋਂ ਲਾਹਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕਰ ਰਹੇ ਨੇ ਤੇ ਅਸੀਂ ਚੇਤਾਵਨੀ ਦਿੰਨੇ ਕਿ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ ਤੇ ਨਹੀਂ ਤੇ ਐਕਸ਼ਨ ਕਮੇਟੀ ਵੱਲੋਂ ਜਿਹੜਾ ਕੋਈ ਸਖਤ ਐਕਸ਼ਨ ਜਿਹੜਾ ਉਹ ਅਲਿਖਿਆ ਜਾਊਗਾ ਤੇ ਉਹਦਾ ਜਿਹੜਾ ਖਮਿਆਜਾ ਤੇ ਉਹਦੇ ਜ਼ਿੰਮੇਵਾਰਾ ਜ਼ਿਲ੍ਹਾ ਪ੍ਰਸ਼ਾਸਨ ਚਾਹੇ ਪੁਲਿਸ ਹੋਵੇ ਚਾਹੇ ਡੀਸੀ ਸਾਹਿਬ ਹੋਣ ਤੇ ਚਾਹੇ ਐਮਐਲਏ ਹੋਵੇ